ਸਤਿ ਸ਼੍ਰੀ ਅਕਾਲ ਦੋਸਤੋ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜੇ ਖੇਤ ਦੇ ਕੰਮਕਾਰ ਆ ਉਹ ਨਿਬੇੜਦੇ ਆਂਗੇ, ਕਿਉਂਕਿ ਟਾਈਮ ਆਪਾਂ ਸਰੀਰ ਵਾਸਤੇ ਵੀ ਜਿਹੜਾ ਕੱਲ੍ਹ ਤੋਂ ਦੇਣਾ ਸਟਾਰਟ ਕਰਤਾ, ਤੇ ਹੁਣ ਨਾਲ ਨਾਲ ਜਿਹੜੇ ਆਪਣੇ ਘਰੇਲੂ ਕੰਮਕਾਰ ਆ ਉਹ ਵੀ ਆਪਾਂ ਨੂੰ ਕਰਨੇ ਚਾਹੀਦੇ ਆ। ਤੇ ਅੱਜ ਆਪਾਂ ਜਿੰਨੇ ਵੀ ਖੇਤ ਦੇ ਕੰਮਕਾਰ ਆ, ਇੱਕ ਤਾਂ ਆਪਾਂ ਰੇਹ ਪਾਉਣੀ ਆ, ਪੱਠੇ ਲੈ ਕੇ ਜਾਣੇ ਆ, ਇੱਕ ਸਾਈਡਾਂ ਤੇ ਥੋੜੀ ਮੋਟੀ ਕੋਈ ਸਿਉਂਖ ਕੀੜੀ ਲੱਗਦੀ ਆ ਆਪਾਂ ਨੂੰ, ਸਾਈਡਾਂ ਤੇ ਦਵਾਈ ਪਾਵਾਂਗੇ। ਤੇ ਅੱਜ ਵਾਲੇ ਬਲੌਗ ਨਾਲ ਲਾਸਟ ਤੱਕ ਜੁੜੇ ਰਹੋ ਤੇ ਦਿਖਾਉਣੇ ਆ ਤੁਹਾਨੂੰ। ਅੱਜ ਆਪਾਂ ਤਕਰੀਬਨ ਤੀਹ ਤੋਂ ਬੱਤੀ ਕੁ ਕਿਲੋ ਰੇਹ ਆ ਜਿਹੜੀ ਉਹ ਹੀ ਦੇਣੀ ਹੈ ਕਿ ਉਨੀ ਕੁ ਡੋਜ਼ ਹੀ ਦਿੰਨੇ ਆ, ਤੇ ਤੀਜੀ ਕਿਸ਼ਤ ਆਪਣੀ ਸਟਾਰਟ ਹੋ ਗਈ। ਕਿਉਂਕਿ ਪਹਿਲਾਂ ਦਰਸ਼ਕੋ ਆਪਾਂ ਇਹ ਪੱਠੇ ਆ ਉਹ ਵੱਢ ਲਈਏ, ਕਿਉਂਕਿ ਮੁੜ ਕੇ ਰੇਹ ਦੇ ਨਾਲ ਲਿਬੜ ਜਾਂਦੇ ਆ, ਪੱਠੇ ਵੱਢਣੇ ਜਿਹੜੇ ਮੁਸ਼ਕਲ ਹੋ ਜਾਂਦੇ ਆ। ਤੇ ਆਪਾਂ ਜਲਦੀ ਜਲਦੀ ਫਟਾਫਟ ਪੱਠੇ ਵੱਢ ਕੇ ਤੇ ਫਿਰ ਰੇਹ ਪਾਵਾਂਗੇ, ਕਿਉਂਕਿ ਜਿੰਨੇ ਕੁ ਜਲਦੀ ਸਵੇਰ ਸਵੇਰ ਕੰਮ ਹੋ ਜਾਣਗੇ ਉਨੇ ਕੁ ਵਧੀਆ ਹੈਗੇ। ਜੇ ਆਪਾਂ ਗਰਮੀ ਗਰਮੀ ਕਰੀ ਜਾਵਾਂਗੇ, ਕੰਮ ਤਾਂ ਆਪਾਂ ਨੂੰ ਫੇਰ ਵੀ ਕਰਨੇ ਪੈਣੇ ਆ। ਇੱਕ ਕੰਮ ਹੁੰਦਾ ਹੱਸ ਕੇ ਕਰਨਾ ਤੇ ਇੱਕ ਹੁੰਦਾ ਵੀ ਰੋ ਕੇ ਕਰਨਾ। ਜਿਹੜਾ ਵੀ ਕੰਮ ਹੱਸ ਕੇ ਕਰਾਂਗੇ ਉਹਦੇ 'ਚ ਬਰਕਤ ਹੁੰਦੀ ਆ। ਤੇ ਬਸ ਆਪਾਂ ਫਟਾਫਟ ਛੇ ਸੱਥਰੀਆਂ ਵੱਢਣੀਆਂ ਹੈਗੀਆਂ, ਛੇ ਸੱਥਰੀਆਂ ਵੱਢ ਕੇ ਮੁੜ ਕੇ ਫ੍ਰੀ ਹੈਗੇ। ਜਿਹੜੀ ਆਪਾਂ ਤੋਰੀਆਂ ਦੀਆਂ ਬੱਲਾਂ ਦੀ ਗੱਲ ਕਰੀ ਸੀ ਵੀ ਘਰੇ ਵੀ ਲੱਗੀਆਂ ਆਪਣੇ ਕੋਲੇ ਪਿਛਲੇ ਬਲੌਗ ਦੇ ਵਿੱਚ, ਤੇ ਆਹ ਵੀ ਖੇਤ ਵੀ ਆਪਾਂ ਥੋੜੀਆਂ ਜਿਹੀਆਂ ਲਾਈਆਂ, ਤੇ ਸਾਰੇ ਭਰਾਵਾਂ ਨੂੰ ਲਾਉਣੀਆਂ ਚਾਹੀਦੀਆਂ, ਕਿਉਂਕਿ ਨੀਚੇ ਨਾਲੋਂ ਉੱਪਰ ਕਾਫੀ ਕਾਮਯਾਬ ਹੈ। ਤੇ ਵੈਸੇ ਐਤਕੀ ਥੋੜੇ ਜਿਹੇ ਜਿਹੜੇ ਆਪਾਂ ਕਿੱਲੇ ਗੱਡੇ ਸੀ ਤੇ ਕਾਫੀ ਤੇਜ਼ ਹਵਾ ਕਈ ਵਾਰੀ ਆਈ ਆ ਤੇ ਉਹਦੇ ਨਾਲ ਨੀਵੇਂ ਹੋ ਗਏ। ਤੇ ਹੁਣ ਪੱਠੇ ਵੱਢ ਲਿਆਈਏ ਆਪਾਂ। ਦਰਸ਼ਕੋ ਪੱਠੇ ਵੇਖੋ ਆਪਾਂ ਸ਼ਿਫਟ ਬਾਈ ਚਲਾਉਣੇ ਆ, ਇੱਕ ਨਿੱਕਾ ਕਿਆਰਾ ਆ ਗਿਆ, ਇਹ ਨਹੀਂ ਇੱਕ ਵਾਰੀ ਲਾਤੇ ਤੇ ਮੁੜ ਕੇ ਵੇਖੋ ਇੱਕ ਆਹ ਆ ਗਿਆ, ਇਦੋਂ ਮਗਰੋਂ ਹੋ ਮਗਰਲੇ ਰੈਡੀ ਹੋ ਜਾਣਗੇ ਜਦੋਂ ਨੂੰ ਆਹ ਵਾਢਾ ਖਤਮ ਹੋਣਾ। ਤੇ ਇੱਕ ਵਾਢਾ ਆਪਣਾ ਆਹ ਹੋ ਗਿਆ। ਇੱਕ ਹੀ ਮੱਝ ਆ, ਤਿੰਨ ਸ਼ਿਫਟਾਂ ਦੇ ਵਿੱਚ ਪੱਠੇ ਜਿਹੜੇ ਆਪਾਂ ਉਹ ਬੀਜਦੇ ਆ ਥੋੜੇ ਥੋੜੇ ਕਰਕੇ, ਜਿਵੇਂ ਜਿਵੇਂ, ਕਿਉਂਕਿ ਜ਼ਿਆਦਾ ਇੱਕਦਮ ਹੀ ਬੀਜ ਲਏ ਤਾਂ ਫਿਰ ਇਹ ਮੱਕ ਹੈ ਪੱਕ ਜਾਂਦਾ ਤੇ ਪਸ਼ੂ ਆ ਜਿਹੜਾ ਪੂਰਾ ਚਾਹ ਕੇ ਨਹੀਂ ਖਾਂਦਾਗਾ। ਤੇ ਹੁਣ ਆਪਾਂ ਜਲਦੀ ਜਲਦੀ ਪੱਠੇ ਜਿਹੜੇ ਵੱਢ ਦਈਏ। ਜਿਹੜਾ ਵਿੱਚ ਘਾਹ ਹੁੰਦਾ, ਕਈ ਵੀਰਾਂ ਦੇ ਵਾਢੇ ਦੇਖੇ ਆ, ਹੋਰ ਹੀ ਕਚਵਲੇ ਜੇ ਕਰੇ ਪਏ ਹੁੰਦੇ ਆ, ਕੱਲੇ ਟਾਂਡੇ ਟਾਂਡੇ ਵੱਢ ਲੈਣਗੇ। ਤੇ ਆਪਣੀ ਤੁਸੀਂ ਵਢਾਈ ਦੇਖੋ, ਇਹ ਨਹੀਂ ਕੋਈ ਦੱਸ ਸਕਦਾ ਜਦੋਂ ਪੱਠੇ ਵੱਢੇ ਜਾਂਦੇ ਆ ਵੀ ਇੱਥੇ ਘਾਹ ਸੀ ਤੇ ਕੱਲਾ ਮੱਖ ਸੀ। ਦੇਖੋ ਪੂਰੇ ਸਾਫ਼ ਤਰੀਕੇ ਨਾਲ, ਨਾ ਹੀ ਵੱਟ ਨਾ ਛੱਡਣਾ ਆਪਾਂ, ਇਹਨੂੰ ਘੜਾਂਗੇ ਵੀ ਉਦੋਂ ਮਗਰੋਂ, ਤੇ ਵੱਟ ਦੇ ਨਾਲ ਤੱਕ ਜਿਹੜਾ ਉਹ ਵਾਢੇ ਨਾਲ ਵੱਢਦੇ ਆ ਆਪਾਂ। ਵੱਢੇ ਗਏ, ਛੇ ਸੱਥਰੀਆਂ ਵੱਢ ਲਈਆਂ ਆਪਾਂ। ਹੁਣ ਜਿਹੜੀਆਂ ਆਪਾਂ ਬਸ ਦੋ ਸ਼ਿਫਟਾਂ 'ਚ ਇਹ ਚੱਕ ਕੇ ਲੈ ਜਾਣੀਆਂ। ਤਕਰੀਬਨ ਜਿਹੜੇ ਪੰਜਾਹ ਕੁ ਕਿਲੋ ਪੱਠੇ ਆ ਜਿਹੜੇ ਉਹ ਹੋ ਗਏ।
ਚੱਕੋ ਗਊ ਸ਼ੈੱਡਾਂ 'ਚ ਆਪਾਂ ਉੱਥੇ ਸ਼ਾਮੀ ਜਿਹੜੇ ਪੱਠੇ ਆ ਉਹ ਲਾ ਦੇਣੇ ਆ। ਇਹਦੇ ਉੱਪਰ ਹੀ ਰੱਖ ਦਿੰਦੇ ਆ ਪੱਠੇ ਪੱਥਰ ਦੇ ਉੱਤੇ, ਕਿਉਂਕਿ ਨਾਲੇ ਤਾਂ ਰੇਤਾ ਨਹੀਂ ਲੱਗਦਾ। ਪੱਠੇ ਵੱਢਦਿਆਂ ਨੂੰ ਦੇਖੋ ਦਰਸ਼ਕੋ, ਮੁੜਕਾ ਜਿਹੜਾ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ, ਮੁੜਕਾ ਆਉਣਾ ਸਟਾਰਟ ਹੋ ਜਾਂਦਾ। ਸੁਬਾਹ ਸੁਬਾਹ ਪਸੀਨਾ ਨਿਕਲ ਜੇ ਤਾਂ ਜਿਹੜਾ ਸਰੀਰ ਆਟੋਮੈਟਿਕ ਹੀ ਫਿੱਟ ਰਹਿੰਦਾ। ਵੈਸੇ ਤਾਂ ਆਪਾਂ ਵਾਕ ਵੀ ਕਰ ਆਏ ਅੱਜ ਸਵੇਰੇ ਸਵੇਰੇ ਜਾ ਕੇ, ਜਿਹੜਾ ਆਪਣਾ ਰੂਟੀਨ ਦਾ ਕੰਮ ਹੈ। ਦਾਤੀ ਆਪਾਂ ਹੀ ਚੱਕ ਲੈਂਦੇ ਆ, ਕਿਉਂਕਿ ਗੇੜੇ ਦੀ ਬਚਤ ਹੋ ਜਾਊਗੀ, ਨਹੀਂ ਫਿਰ ਇੱਕ ਤਾਂ ਗੇੜਾ ਫੇਰ ਲੱਗ ਜਾਂਦਾ। ਕਿਉਂਕਿ ਸਵੇਰ ਸਵੇਰ ਐ ਹੁੰਦਾ ਵੀ ਟਾਈਮ ਦੀ ਵੀ ਬਚਤ ਹੈ, ਕੰਮਕਾਰ ਕਾਫੀ ਕਰਨੇ ਹੁੰਦੇ ਆ, ਤੇ ਕੋਈ ਵੀ ਕੰਮ ਸਹੀ ਟਾਈਮ ਤੇ ਹੋ ਜੇ ਉਸ ਦੀ ਫਿਰ ਸਟ੍ਰੈਸ ਨਹੀਂ ਲੈਣ ਦੀ ਲੋੜ ਪੈਂਦੀ। ਦੇਖੋ ਦਰਸ਼ਕੋ, ਜਿਹੜਾ ਮੁੜਕਾ ਤੁਹਾਨੂੰ ਟੀ-ਸ਼ਰਟ ਦੇ ਵਿੱਚ ਦਿਸੀ ਜਾਂਦਾ ਹੋਊਗਾ, ਤੇ ਜੇ ਆਹ ਸਰੀਰ ਨੂੰ ਵੀ ਇੰਨੇ ਮੁੜਕਾ ਕੱਢ ਕੇ ਵੀ ਬਿਮਾਰੀ ਲੱਗਦੀ ਆ ਤਾਂ ਫੇਰ ਤਾਂ ਕੋਈ ਹੱਲ ਹੈ ਨਹੀਂ। ਪਰ ਆਪਣੀ ਕੋਸ਼ਿਸ਼ ਹੈ ਨਾਲ ਨਾਲ ਜਿੰਮ ਵੀ ਸਟਾਰਟ ਕਰਾਂਗੇ, ਨਾਲ ਨਾਲ ਵਾਕ ਵੀ ਆਪਣੀ ਸਟਾਰਟ ਹੈ, ਤੇ ਸਰੀਰ ਆ ਜਿਹੜਾ ਕੰਮ ਕਰਨ ਨਾਲ, ਖੇਤੀ ਦਾ ਕੰਮ ਕੋਈ ਵੀ ਭਰਾ ਕਰਦਾ ਤੇ ਲੋਹੇ ਨਾਲੋਂ ਘੱਟ ਨਹੀਂ ਹੁੰਦਾ, ਲੋਹੇ ਦੀ ਤਰ੍ਹਾਂ ਹੀ ਸਰੀਰ ਆ ਜਿਹੜਾ ਉਹ ਬਣ ਜਾਣਾ, ਕਿਉਂਕਿ ਸਰੀਰ ਨਾਲ ਬਹੁਤ ਜ਼ਿਆਦਾ ਧੱਕਾ ਹੁੰਦਾ। ਦੇ ਵਿੱਚ ਆਪਾਂ ਰੇਹ ਪਾਉਣੇ ਆ, ਪੂਰਾ ਜਿਹੜਾ ਪੈਰ ਹੈ ਫੁੱਲ ਖੁੱਭ ਜਾਂਦਾ, ਗੋਡੇ ਤੱਕ ਬਹਿਣ ਵਾਲੀ ਗੱਲ ਬਣ ਜਾਂਦੀ ਆ, ਤੇ ਉੱਤੇ ਵਜਨ ਹੁੰਦਾ, ਤੇ ਨਾਲੇ ਤਾਂ ਸਰੀਰ ਦੀ ਅੰਦਰਲੀ ਇਮਿਊਨਿਟੀ ਪਾਵਰ ਦਾ ਪਤਾ ਲੱਗਦਾ ਵੀ ਕਿੰਨਾ ਕੁ ਆਪਣਾ ਦਮ ਦੁਮ ਚੜ੍ਹਦਾ, ਸਰੀਰ ਕਿਵੇਂ ਆ। ਡਾਕਟਰ ਕੋਲੇ ਜਾਣ ਦੀ ਲੋੜ ਨਹੀਂ, ਟੈਸਟ ਕਰਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਵੀ ਝੜੂੰਗੇ ਆਪਾਂ ਇਹਦੇ ਬਣਾਉਣੇ ਆ ਗੱਟੇ ਦੇ ਤਿੰਨ, ਉਹ ਗੱਟਾ ਆਪਾਂ ਖਤਮ ਕਰਤਾ, ਕਿਉਂਕਿ ਇਹਦੇ ਨਾਲ ਫਿਰ ਜਿਹੜੀ ਰੇਹ ਆ ਉਹ ਲਿਮਟ 'ਚ ਪੈ ਜਾਂਦੀ ਆ। ਕਿਉਂਕਿ ਜੇ ਗੱਟਾ ਬਾਹਲਾ ਝੜੂੰਗਾ ਭਰ ਲਾਂਗੇ ਤਾਂ ਮੋਢਾ ਵੱਢੀ ਤੁਰਿਆ ਜਾਂਦਾ ਉਹ, ਤੇ ਫਿਰ ਜਿਹੜੀ ਮੁੱਠੀ ਦਾ ਸਾਈਜ਼ ਆਪਾਂ ਵੱਡਾ ਕਰ ਲੈਨੇ ਆ। ਚੱਕੋ ਜੀ, ਇਸ ਤਰੀਕੇ ਨਾਲ ਜਿਹੜਾ ਭਰ ਕੇ ਮੋਢੇ ਲਾ ਲਿਆ, ਤੇ ਆਪ ਦਾ ਕੰਮ ਆਪ ਦਾ ਕੰਮ ਹੀ ਹੁੰਦਾ। ਤੇ ਵੇਖੋ ਆਪਣੇ ਤੋਂ ਆਪ ਦੀ ਰੇਹ ਨਹੀਂ ਪੈਂਦੀ ਗੀ, ਤੇ ਮੁੱਲ ਵਾਲੇ ਵੀਰ ਕੀ ਕਰਨ ਜਿਨ੍ਹਾਂ ਨੇ ਰੋਜ਼ ਹੀ ਕਿਸੇ ਨਾ ਕਿਸੇ ਦੀ ਪੰਜ ਪੰਜ ਸੱਤ ਸੱਤ ਘਰਾਂ ਦੀ ਪਾਈ ਜਾਣੀ ਆ। ਤਾਂ ਵੀਰੋ ਆਪਾਂ ਦੂਸਰੇ ਮੱਥੇ ਤੇ ਪਹੁੰਚ ਗਏ ਕਿਆਰੇ ਦੇ, ਤੇ ਤੀਜੀ ਕਿਸ਼ਤ ਜਿਹੜੀ ਹੈ ਝੋਨੇ ਨੂੰ ਉਹ ਸਟਾਰਟ ਹੋ ਗਈ। ਅੱਜ ਆਪਾਂ ਤੀਜੀ ਕਿਸ਼ਤ ਦੇਣ ਲੱਗਦੇ ਆ। ਕਈ ਵੀਰ ਕੀ ਕਹਿੰਦੇ ਹੁੰਦੇ ਆ ਵੀ ਯਾਰ ਅਸੀਂ ਤਾਂ ਪਹਿਲੀ ਵਾਰੀ ਗੱਟਾ ਪਾ ਦਿੰਨੇ ਆ। ਪਹਿਲੀ ਵਾਰੀ ਦਰਸ਼ਕੋ ਗੱਟਾ ਪਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਸਿੰਗਲ ਟਾਂਗ ਹੁੰਦੀ ਆ ਉਦੋਂ ਵੀ ਤੁਸੀਂ ਗੱਟਾ ਹੀ ਪਾਉਣੇ ਹੋ, ਜਦੋਂ ਛੇ ਸੱਤ ਸੰਖਾਂ ਹੋ ਜਾਂਦੀਆਂ ਉਦੋਂ ਵੀ ਗੱਟਾ ਹੀ ਪਾਉਣੇ ਹੋ, ਜਦੋਂ ਪੰਦਰਾਂ ਅਠਾਰਾਂ ਵੀਹ ਪੱਚੀ ਸੰਖਾਂ ਤੇ ਪਹੁੰਚ ਜਾਓ ਉਦੋਂ ਵੀ ਗੱਟੇ ਹੀ ਪਾਉਣੇ ਹੋ। ਕਿਉਂਕਿ ਜੇ ਸਿੰਗਲ ਟਾਂਗ ਨੂੰ ਦੇਵਾਂਗੇ, ਇੱਕ ਬੱਚੇ ਨੂੰ ਵੱਧ ਖੁਰਾਕ ਦੇਵਾਂਗੇ, ਜਾਂ ਤਾਂ ਉਹ ਵੇਸਟੇਜ ਜਾਣੀ ਆ ਜਾਂ ਉਹਦੇ ਸਰੀਰ ਤੇ ਇਫੈਕਟ ਕਰਨਾ, ਤੇ ਉਹ ਤਾਕਤ ਦੀ ਬਜਾਏ ਨੁਕਸਾਨ ਹੀ ਕਰਦੀ ਆ, ਕਿਉਂਕਿ ਲਿਮਟ ਦੇ ਅਕੋਰਡਿੰਗ ਆਪਾਂ ਦਿੰਦੇ ਰਹੀਏ। ਪਹਿਲੀ ਕਿਸ਼ਤ ਵੀ ਅਸੀਂ ਪੱਚੀ ਕਿਲੋ ਦਿੱਤੀ ਸੀ, ਦੂਜੀ ਵੀ ਪੱਚੀ ਤੋਂ ਅਠਾਈ ਤੀਹ ਕਿਲੋ ਦਿੱਤੀ ਆ, ਤੀਜੀ ਕਿਸ਼ਤ ਬਸ ਤੀਹ ਬੱਤੀ ਪੈਂਤੀ। ਕਈ ਵੀਰ ਕਹਿੰਦੇ ਅੱਧੇ ਗੱਟੇ ਨਾਲ ਛਿੱਟਾ ਨਹੀਂ ਆਉਂਦਾ। ਵੇਖੋ, ਆਹ ਹੱਥਾਂ ਨਾਲ ਆਪ ਹੀ ਛਿੱਟਾ ਦੇਈ ਜਾਂਦੇ ਆ। ਤੇ ਝੋਨਾ ਦੇਖ ਲਓ ਤੁਸੀਂ, ਕੋਈ ਡੈਫੀਸ਼ੀਐਂਸੀ ਨਹੀਂ ਲੱਗਦੀ ਝੋਨੇ ਦੇ ਵਿੱਚ, ਤੇ ਵਧੀਆ ਤਰੀਕੇ ਦਾ ਪੰਜ ਦਿਨਾਂ ਤੋਂ ਯੂਰੀਆ ਜਿਹੜੀ ਆਪਾਂ ਰਿਪੀਟ ਕਰ ਦਿੰਦੇ ਆ। ਅੱਜ ਆਪਣੇ ਕੋਲੇ ਤਕਰੀਬਨ ਡੇਢ ਗੱਟੇ ਤੋਂ ਥੋੜਾ ਜਿਹਾ ਉੱਪਰ ਗਿਆ ਹੈਗਾ, ਡੇਢ ਗੱਟਾ ਪੈ ਗਿਆ ਅੱਜ ਵਾਲੀ ਰੇਹ ਦੇ ਕੇ ਤੀਜੀ ਕਿਸ਼ਤ। ਤੇ ਝੋਨੇ ਦੀ ਕੰਡੀਸ਼ਨ ਦੇਖੋ, ਪ੍ਰੋਪਰ ਪੌਣੇ ਕੁ ਤਿੰਨ ਗੱਟਿਆਂ ਨਾਲ, ਢਾਈ ਗੱਟਿਆਂ ਨਾਲ ਜਿਹੜਾ ਝੋਨਾ ਵਧੀਆ ਹੋ ਜਾਊਗਾ, ਫਸਟ ਕਲਾਸ ਹੋ ਜਾਊਗਾ। ਤੇ ਆਹ ਦੇਖੋ, ਇਸ ਤਰੀਕੇ ਜਿਹੜੀ ਮੁੱਠੀ ਆਪਾਂ ਹਲਕੀ ਜਿਹੀ ਭਰਦੇ ਆ, ਕਿਉਂਕਿ ਦੂਜੇ ਤੋਂ ਕੰਮ ਕਰਾਉਣਾ ਠੀਕ ਆ ਵੀ ਮਜਬੂਰੀ ਆ। ਕਈ ਵੀਰਾਂ ਤੋਂ ਆਪਾਂ ਰੇਹ ਪਾਉਣੇ ਆ, ਐ ਬੱਟਾਂ ਦੇ ਬਾਹਰ ਤੱਕ ਚੜਾਈ ਪਈ ਹੁੰਦੀ ਆ। ਤੁਸੀਂ ਆਪ ਦਾ ਕੰਮ ਦੇਖੋ ਤੁਸੀਂ, ਇਹ ਨਹੀਂ ਵੀ ਇੱਕ ਵੀ ਦਾਣਾ ਜਿਹੜਾ ਵੱਟ ਦੇ ਬਾਹਰ ਵਗ ਜੂਗਾ ਜਾਂ ਕੋਈ ਬੂਟਾ ਰਹਿ ਜੂਗਾ। ਤੇ ਇੱਧਰ ਨਾਲ ਪਾਂਤ ਆ ਗਈ ਸੀ, ਹੁਣ ਆਪਾਂ ਇੱਧਰ ਨਾਲ ਪਾਂਤ ਲੈ ਕੇ ਜਾਂਦੇ ਆ, ਕਿਉਂਕਿ ਸਵੇਰ ਸਵੇਰ ਜਿੰਨੇ ਮਰਜ਼ੀ ਕੰਮ ਨਿਬੇੜ ਲਓ, ਕੰਮ ਦਾ ਡਰ ਹੀ ਹੁੰਦਾ, ਘੌਲ ਹੀ ਹੁੰਦੀ ਆ ਵੀ ਯਾਰ ਵਿੱਚ ਤੁਰਨਾ ਔਖਾ, ਜੇ ਆ ਉਹ ਆ, ਕੁਛ ਨਹੀਂ, ਜਦੋਂ ਲੱਗੇ ਕੰਮ ਘਟਣਾ ਸਟਾਰਟ ਹੋ ਜਾਣਾ। ਗਰਮੀ ਕਰਕੇ ਮੁੜਕਾ ਬਾਹਲਾ ਨਿਕਲ ਗਿਆ, ਹੁਣ ਜਿਹੜਾ ਮੁੜਕਾ ਉਹ ਨਿਕਲ ਗਿਆ ਤੇ ਹੁਣ ਪਾਣੀ ਪੀ ਲਈਏ, ਕਿਉਂਕਿ ਪਾਣੀ ਪੀਣਾ ਵੀ ਬਹੁਤ ਜ਼ਰੂਰੀ ਆ। ਹੁਣ ਆਪਾਂ ਜਿਹੜੀ ਸਾਈਡਾਂ ਤੇ ਦਵਾਈ ਆ ਉਹ ਪਾਉਣੇ ਆ। ਝੋਨਾ ਤਕਰੀਬਨ ਤੀਜੀ ਕਿਸ਼ਤ ਦੀ ਸਟਾਰਟ ਹੋ ਗਈ, ਇਹਨੂੰ ਪੰਜ ਪੰਜ ਦਿਨਾਂ ਤੋਂ ਕਿਸ਼ਤਾਂ ਦੇਤੀਆਂ ਆਪਾਂ। ਤੇ ਜਿਹੜੀ ਸਾਈਡਾਂ ਤੋਂ ਬੂਟੇ ਆ ਉਹ ਸੁੱਕਣੇ ਸਟਾਰਟ ਹੋ ਗਏ, ਕਿਉਂਕਿ ਕਿਤੇ ਨਾ ਕਿਤੇ ਸਿਉਂਕ ਕੀੜੀ ਦੀ ਪ੍ਰੋਬਲਮ ਲੱਗਦੀ ਆ। ਕਿਸੇ ਚੰਗੀ ਕੰਪਨੀ ਦੀ ਪੰਜ ਸੌ ਪੰਜ ਵੀ ਤੁਸੀਂ ਵਰਤ ਸਕਦੇ ਹੋ ਤੇ ਜਾਂ ਤੁਸੀਂ ਕਲੋਰੋ ਵੀ ਪਾ ਸਕਦੇ ਹੋ। ਹੁਣ ਆਪਾਂ ਸਾਈਡਾਂ ਤੇ ਫਟਾਫਟ ਜਿਹੜੀ ਦਵਾਈ ਆ ਉਹ ਪਾ ਦਿਆਂਗੇ, ਕਿਉਂਕਿ ਆਹ ਵੇਖੋ ਕੋਈ ਕੋਈ ਬੂਟਾ ਜਿਹੜਾ ਉਹ ਸੁੱਕਿਆ ਹੋਇਆ, ਜਿਵੇਂ ਆਹ ਬੂਟਾ ਮੁਰਝਾਈ ਜਾਂਦਾ, ਫਿਰ ਜੇ ਕੇਰਾਂ ਨੂੰ ਦਵਾਈ ਪੈ ਗਈ ਮੁਰਝਾਉਣ ਵਾਲਾ ਕੰਮ ਹੈ ਜਿਹੜਾ ਉਹ ਖਤਮ ਹੋ ਜਾਊਗਾ। ਬਸ ਕੇਰਾਂ ਇਹ ਬੂਟਾ ਚੱਲ ਪਿਆ, ਫਿਰ ਇਹਦੀ ਜੜ ਹੈ ਜਿਹੜੀ ਪੂਰੀ ਪਕੜ ਕਰ ਜੂਗੀ। ਆਹ ਦੇਖੋ ਤੁਸੀਂ, ਮੋਟਾ ਫੁਹਾਰਾ ਇਹਨੂੰ ਹੋਰ ਵੀ ਕਰ ਸਕਦੇ ਹੋ ਇਸ ਤਰੀਕੇ ਨਾਲ, ਮੋਟੀਆਂ ਕਣੀਆਂ ਜੀਆਂ, ਨਾਲੇ ਜੇ ਕੋਈ ਪੱਤੇ ਤੇ ਚੀਜ਼ ਆ ਤਾਂ ਉਹਦੇ ਤੇ ਵੀ ਕੰਮ ਕਰੂਗੀ ਤੇ ਥੱਲੇ ਵੀ ਕੰਮ ਕਰੂਗੀ। ਇਕੱਲੇ ਫੁਹਾਰੇ ਦੇ ਨਾਲ ਮਾਰੀ ਆ, ਮੈਨੂੰ ਵੀ ਦਿਖਾ ਦੇ। ਤੇ ਹੱਥ ਵਾਲੀ ਢੋਲੀ ਨਾਲ ਹੀ ਆਪਾਂ ਪਾਉਣੇ ਆ, ਕਿਉਂਕਿ ਪਹਿਲਾਂ ਆਪਾਂ ਪੱਠੇ ਵੱਢੇ ਆ, ਫਿਰ ਰੇਹ ਪਾਈ ਆ ਉਦੋਂ ਬਾਅਦ, ਤੇ ਹੁਣ ਜਿਹੜੀ ਸਪਰੇਅ ਆ, ਕਿਉਂਕਿ ਹੁਣ ਆਪਾਂ ਜਾ ਕੇ ਨਹਾ ਲਾਂਗੇ, ਨਹਾ ਕੇ ਜਿਹੜੀ ਆ ਥੋੜਾ ਜਿਹਾ ਸਰੀਰ ਨੂੰ ਰੈਸਟ ਕਰਕੇ ਤੇ ਫਿਰ ਆਪਾਂ ਆਪਦੇ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਗੇ। ਤੇ ਸ਼ਿਫਟ ਵਾਈਜ਼ ਕੰਮ ਥੋੜਾ ਦਿਮਾਗ ਨਾਲ ਹੀ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਪਹਿਲਾਂ ਹੀ ਰੇਹ ਆ ਕੇ ਢੋਲੀ ਚੱਕ ਲੈਂਦੇ ਵੀ ਆਪਾਂ ਇਹ ਪਾ ਦਈਏ, ਤੇ ਮੁੜ ਕੇ ਸਾਰੇ ਕੰਮਕਾਰ ਹੀ ਆ ਜਿਹੜੇ ਉਹ ਢੂਈ ਤੇ ਕੋਈ ਨਾ ਕੋਈ ਤੌਂਕਾ ਜਿਹੜਾ ਸਪਰੇਅ ਦਾ ਲੱਗ ਜਾਂਦਾ, ਫਿਰ ਉਹ ਵਿੱਚ ਰਚਦੀ ਰਹਿੰਦੀ ਆ। ਤੇ ਹੁਣ ਆਪਣੇ ਸਾਰੇ ਕੰਮ ਕੰਪਲੀਟ ਹੋ ਗਏ, ਬਸ ਪੱਠੇ ਲੱਦ ਕੇ ਤੇ ਆਪਾਂ ਘਰੇ ਜਾ ਕੇ ਬਸ ਨਹਾ ਲਾਂਗੇ। ਲੈ ਹੁਣ ਆਪਾਂ ਪੱਠੇ ਚੱਕ ਕੇ ਲੈ ਜਾਈਏ, ਕਿਉਂਕਿ ਟਾਈਮ ਵੀ ਸੱਤ ਵੱਜ ਕੇ ਜਿਹੜੇ ਪੰਜ ਸੱਤ ਮਿੰਟ ਆ ਉਹ ਹੋ ਗਏ। ਤੇ ਜਿਹੜਾ ਸਵਾ ਕੁ ਸੱਤ ਵਜੇ ਨੂੰ ਆਪਣਾ ਟਾਰਗੇਟ ਹੁੰਦਾ ਵੀ ਸਵਾ ਕੁ ਸੱਤ ਵਜੇ ਨੂੰ ਜਿਹੜਾ ਆਪਾਂ ਸਵੇਰ ਵਾਲਾ ਕੰਮ ਆ ਉਹ ਰੈਡੀ ਕਰ ਦਿੰਨੇ ਆ, ਕਿਉਂਕਿ ਦਾਤੀ ਵੀ ਨਾ ਵਿੱਚ ਰਹਿ ਜੇ ਕਿਤੇ, ਕਈ ਵਾਰੀ ਆਪਾਂ ਭੁੱਲ ਜਾਂਦੇ ਆ। ਦੋ ਥੱਬਿਆਂ ਦੇ ਵਿੱਚ ਜਿਹੜੇ ਪੱਠੇ ਆਪਾਂ ਸਾਰੇ ਉਹ ਲੈ ਗਏ, ਕੰਮ ਆਪਣਾ ਪੱਠਿਆਂ ਦਾ ਨਿਬੜ ਗਿਆ। ਹੁਣ ਜਿਹੜਾ ਮੇਨ ਕੰਮ ਆ ਆਪਣਾ, ਕਿਉਂਕਿ ਬੰਦੇ ਤੋਂ ਹੀ ਭਲਾਂ ਦੀ ਨਹਾਤਾ ਜਾਵੇ ਨਾ ਨਹਾਤਾ ਜਾਵੇ, ਆਹ ਕੰਮ ਬਹੁਤ ਜ਼ਰੂਰੀ ਆ। ਝੜੂੰਗਾ ਵੇਖੋ ਸਾਰਾ ਲਿਬੜ ਗਿਆ, ਗਰਮੀ ਦਾ ਮੌਸਮ ਹੈ, ਹੋਰ ਹੀ ਸਿੱਕ ਸਿੱਕ ਕਰਨ ਲੱਗ ਗਿਆ। ਤੇ ਇਹਨੂੰ ਆਪਾਂ ਹੁਣ ਧੋ ਦਿਆਂਗੇ, ਕਿਉਂਕਿ ਇਹਨੂੰ ਧੋਣਾ ਜ਼ਰੂਰੀ ਆ। ਇਹ ਧੋਤਾ ਗਿਆ, ਜਦੋਂ ਆਪਾਂ ਦੁਬਾਰੇ ਰੇਹ ਪਾਉਣੀ ਆ ਫਿਰ ਉਹ ਸੌਖਾ ਹੋ ਜਾਂਦਾ, ਕਿਉਂਕਿ ਨਹੀਂ ਉਵੇਂ ਪਿੰਡੇ ਨਾਲ ਲਾਉਣ ਨੂੰ ਜੀ ਨਹੀਂ ਕਰਦਾ ਗਾ। ਤੇ ਕੰਮ ਸਾਰਾ ਇੱਕ ਮਿੰਟ ਦਾ ਵੀ ਨਹੀਂਗਾ। ਇਹਦੇ ਵਿੱਚ ਦੀ ਪਾਣੀ ਪਾਇਆ ਤੇ ਕੱਢਤਾ, ਬਸ ਇੱਕ ਵਾਰੀ ਹੋਰ ਮਾੜਾ ਜਿਹਾ ਪਾਣੀ ਪਾ ਕੇ ਕੰਮ ਸਾਰਾ ਰੈਡੀ ਹੋ ਗਿਆ। ਇੱਥੇ ਆਪਾਂ ਟੰਗ ਜਾਂਦੇ ਆ ਇਹਨੂੰ ਤੇ ਉਸ ਤੋਂ ਬਾਅਦ ਆਪ ਹੀ ਸੁੱਕ ਜੂਗਾ ਇਹ। ਚੱਕੋ। ਤੇ ਇਸ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਤੇ ਕੱਲ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਦਿਓ ਇਜਾਜ਼ਤ, ਧੰਨਵਾਦ, thank you.